ਦੇਖੋ, ਆਹ ਰਸਤਾ ਸਾਰਾ ਬਲੌਕ ਕੀਤਾ ਹੋਇਆ। ਆਹ ਰਸਤਾ ਖੁੱਲ ਜੇ, ਆਹ ਰਸਤਾ।
ਇਧਰੋਂ ਪਾਣੀ ਇਧਰ ਆ ਜਾਂਦਾ। ਮੇਰੇ ਕੋਨੇ ਹੈ ਨਾ, ਛੋਟੇ ਦੋਨੋਂ ਕੋਨੇ। ਇਹ ਕੋਨੇ ਥੋੜੇ ਤਾਂ ਹੀ ਛੋਟੇ ਜਾ ਰਿਹਾ। ਵੀ ਉਹ ਹੋ ਸਕੇ, ਪੂਰਾ ਸਹੀ ਹੋ ਸਕੇ। ਪਰੰਤੂ ਮੈਨੂੰ ਬੜੀ ਖੇਦ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਐਸਡੀਓ ਹੈਗੇ ਆ, ਜਿਹੜੇ ਜੇਈ ਹੈਗੇ ਆ, ਇਹਨਾਂ ਨੇ ਜਿਹੜਾ ਹੈਗਾ ਸਿਰਫ ਬਹਾਨੇ ਬਣਾਉਣੇ, ਲੋਕਾਂ ਨੂੰ ਲਾਰੇ ਲਾਉਣੇ, ਸ਼ਿਕਾਇਤਕਰਤਾ ਨੂੰ ਸ਼ਿਕਾਇਤ ਕਰਨ ਕੇ ਬਾਅਦ ਚਾਰ ਪੰਜ ਪੰਜ ਚੱਕਰ ਮਾਰਨ ਤੋਂ ਬਾਅਦ ਹੀ ਉਹਦੀ ਸ਼ਿਕਾਇਤ ਦੂਰ ਕਰਨੀ, ਇਹ ਇਹਨਾਂ ਦਾ ਰਵੱਈਆ ਬਣ ਚੁੱਕਿਆ। ਦਫ਼ਤਰ ਦੇ ਵਿੱਚ ਇਹਨਾਂ ਕੋਲ ਬੰਦੇ ਨਹੀਂ ਹੈ, ਬੰਦੇ ਕਿੱਥੇ ਗਏ ਜੋ ਇਹਨਾਂ ਦੇ ਕਹੇ ਤੇ ਕੰਮ ਨਹੀਂ ਕਰਦੇ? ਇਹਨਾਂ ਦੇ ਕੋਈ ਨਿੱਜੀ ਕਾਰਨ ਨੇ, ਜਿਸ ਕਰਕੇ ਸਾਰਾ ਸਟਾਫ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਗਿਆ, ਜੋ ਮੈਨੂੰ ਲੱਗ ਰਿਹਾ। ਤਾਂ ਇਸ ਤਰੀਕੇ ਦੇ ਨਾਲ ਮੈਂ ਆਪਣਾ ਫਰਜ਼ ਸਮਝਿਆ ਕਿ ਬਤੌਰ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ, ਜੇ ਮੈਂ ਇਹ ਗੱਲ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹਲਕਾ ਵਿਧਾਇਕ ਸ਼੍ਰੀਮਤੀ ਨੀਨਾ ਮਿੱਤਲ ਜੀ ਨੂੰ ਵੀ ਦੱਸਣਾ ਚਾਹਾਂਗਾ ਕਿ ਜੇ ਮੇਰੀ ਕੋਈ ਗੱਲ ਗਲਤ ਹੋਵੇ ਤਾਂ ਖੁਦ ਆ ਕੇ ਮੌਕਾ ਦੇਖ ਲੈਣ। ਵੈਸੇ ਕੱਲ੍ਹ ਸਵੇਰੇ ਮੈਂ ਪੋਕਲੈਨ ਜਿਹੜੀ ਹੈ, ਇਹ ਮਸ਼ੀਨ ਹੈਗੀ, ਉਹ ਮੈਂ ਮੰਗਾ ਲਈ ਹੈ, ਕਿਉਂਕਿ ਮੈਂ ਇਹਨਾਂ ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦਾ।